ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਲਵਿੰਦਰ, ਹੈ ਨਾ, ਤੁਹਾਡੇ ਸਾਹਮਣੇ ਅੱਜ ਇੱਕ ਗੱਲ 'ਤੇ, ਟੌਪਿਕ 'ਤੇ ਹੀ ਗੱਲ ਕਰੂੰਗੀ। ਜਿਵੇਂ ਕਿ ਹੁਣ ਆਪਾਂ ਨੂੰ ਪਤਾ ਹੀ ਹੈ ਕਿ ਗਰਮੀ ਦੀਆਂ ਛੁੱਟੀਆਂ ਖਤਮ ਹੋ ਕੇ ਹਟੀਆਂ, summer vacations, ਤੇ ਉਹਦੇ ਰਿਲੇਟਿਡ ਹੀ ਇੱਕ ਛੋਟੀ ਜਿਹੀ ਗੱਲ ਕਰੂੰਗੀ। ਵੈਸੇ ਹੀ ਮਨ 'ਚ ਆ ਗਈ, ਅਰ ਮਨ ਨੇ ਕਿਹਾ ਵੀ ਕਿਉਂ ਨਾ ਤੁਹਾਡੇ ਨਾਲ ਸ਼ੇਅਰ ਕਰੀ ਜਾਏ, ਔਰ ਮੈਂ ਤੁਹਾਡੇ ਵੀ ਵਿਊਜ਼ ਇਸ ਮੈਟਰ 'ਤੇ ਮਤਲਬ ਚਾਹੁੰਦੀ ਹਾਂ ਕਿ ਤੁਹਾਡਾ ਕੀ ਦਿਲ ਕਹਿੰਦਾ ਹੈ, ਹੈ ਨਾ। ਤੇ ਜਦੋਂ ਅਸੀਂ ਛੋਟੇ ਹੁੰਦੇ ਸੀ, ਮੈਂ ਆਪਣੀ ਨਾਨੀ ਘਰ ਹੀ ਰਹਿੰਦੀ ਸੀ ਤੇ ਮੇਰੇ ਦਾਦਾ ਜੀ ਨੂੰ ਜਦ ਪਤਾ ਹੁੰਦਾ ਸੀ ਵੀ ਅੱਜ ਫਲਾਣੀ ਤਰੀਕ ਹੈ ਔਰ ਛੁੱਟੀਆਂ ਮੇਰੀ ਪੋਤੀ ਨੂੰ ਵੀ ਹੋ ਗਈਆਂ ਹੋਣੀਆਂ, ਤੇ ਉਹ ਹਮੇਸ਼ਾ ਹੀ ਛੁੱਟੀਆਂ ਤੋਂ ਅਗਲੇ ਹੀ ਦਿਨ ਮੈਨੂੰ ਲੈਣ ਆ ਜਾਂਦੇ ਹੁੰਦੇ ਸੀ ਜਾਂ ਮੇਰੇ ਨਾਨਾ ਜੀ ਮੈਨੂੰ ਛੱਡਣ ਚਲੇ ਜਾਂਦੇ ਹੁੰਦੇ ਸੀ। ਤੇ ਬਾਬਾ ਜੀ ਦਾ ਕਿਆ ਹੁੰਦਾ ਤਾ ਵੀ ਲੈਂਡਲਾਈਨ ਫੋਨ 'ਤੇ ਫੋਨ ਆ ਜਾਣਾ ਕਿ ਬਈ ਵੀ ਹਮੇਂ ਆਪਣੀ ਪੋਤੀ ਨੂੰ ਲੈਣ ਆ ਰਹੇ ਹਾਂ ਛੁੱਟੀਆਂ 'ਚ। ਤੇ ਮੈਨੂੰ ਵੀ ਕਿਹਾ ਜਾਂਦਾ ਤਾ ਵੀ ਆਪਣੀ ਕਿਤਾਬਾਂ ਕਾਪੀਆਂ ਜੋ ਵੀ ਪਾਣੀਆਂ ਪਾ ਲੈ, ਵੀ ਤੇਰਾ ਬਾਬਾ ਤੈਨੂੰ ਲੈਣ ਆ ਰਿਹਾ, ਹੈ ਨਾ। ਤੇ ਮੈਨੂੰ ਬੜਾ ਚਾਅ ਚੜ੍ਹ ਜਾਣਾ, ਹੈ ਨਾ। ਉਹ ਬਚਪਨ ਬਹੁਤ ਮਤਲਬ ਅੱਛਾ ਬਚਪਨ। ਤੇ ਕਿਆ ਹੁੰਦਾ ਤਾ, ਜਦ ਮੇਰੇ ਬਾਬੇ ਕਾ ਆਣੇ ਕਾ ਟਾਈਮ ਹਮੇਸ਼ਾ ਹੀ ਸ਼ਾਮ ਕਾ ਹੁੰਦਾ ਤਾ, ਉਹਨਾਂ ਨੇ 4-5 ਵਜੇ ਕੇ ਆਸ-ਪਾਸ ਲਾਲੜੂ ਮੰਡੀ ਪਹੁੰਚ ਕੇ ਇੱਥੋਂ ਲੈਂਡਲਾਈਨ ਫੋਨ 'ਤੇ ਫੋਨ ਕਰ ਦੇਣਾ ਔਰ ਵੀ ਮੈਂ ਇੱਥੇ ਆ ਗਿਆ। ਉਹ ਬੱਸ ਵਿੱਚ ਲੈਣ ਆਉਂਦੇ ਹੁੰਦੇ ਤੇ ਮੈਨੂੰ। ਔਰ ਯਾਦ ਹੈ ਵੀ ਉਹਨਾਂ ਨੇ ਕੁੜਤਾ ਪਜਾਮਾ ਪਾਇਆ ਹੋਣਾ ਔਰ ਕਾਲੀ ਪੱਗ ਬੰਨ੍ਹੀ ਹੋਣੀ, ਮੋਢੇ 'ਤੇ ਉਹਨਾਂ ਕੇ ਤੌਲੀਆ, ਔਰ ਐਵੇਂ ਉਹਨਾਂ ਨੇ ਝਾੜਦੇ ਝਾੜਦੇ, ਲੱਤਾਂ ਜਿਹੀਆਂ ਝਾੜਦੇ ਝਾੜਦੇ ਆਣਾ, ਹੈ ਨਾ। ਔਰ ਮਤਲਬ ਮੈਨੂੰ ਸਮਝ ਨਹੀਂ ਆਉਂਦੀ ਵੀ ਕਿੰਨਾ ਚਾਅ ਚੜ੍ਹ ਜਾਂਦਾ ਤਾ, ਕਿੰਨਾ ਜ਼ਿਆਦਾ ਚਾਅ ਚੜ੍ਹਦਾ ਤਾ ਵੀ ਮੈਨੂੰ ਲੈਣ ਆਏ ਆ, ਹੈ ਨਾ। ਤੇ ਮੈਂ ਪਹਿਲਾਂ ਹੀ ਸਮਾਨ ਪੈਕ ਕਰਿਆ ਹੁੰਦਾ ਤਾ ਤੇ ਮੇਰੀ ਨਾਨੀ ਨੇ ਕਹਿਣਾ ਵੀ ਆਪਣੇ ਬਾਬੇ ਨੂੰ ਚਾਹ ਪਾਣੀ ਦੇ ਦੇ, ਹੈ ਨਾ, ਆਪਣੇ ਬਾਬੇ ਨੂੰ ਚਾਹ ਪਾਣੀ ਦੇ। ਤਾਂ ਮੈਂ ਚਾਹ ਪਾਣੀ ਦੇਣਾ, ਹਰ ਚਾਹ ਪਾਣੀ ਦੇ ਕੇ ਥੋੜ੍ਹੀ ਦੇਰ ਬਾਅਦ ਮੈਂ ਆਪਣਾ ਸਾਰਾ ਸਮਾਨ ਇੱਕ ਇੱਕ ਕਰਕੇ ਆਨੇ ਬਹਾਨੇ, ਆਨੇ ਬਹਾਨੇ ਬਾਬੇ ਕੇ ਢੇਰੀ ਲਾਣਾ ਸ਼ੁਰੂ ਕਰ ਦੇਣਾ। ਕਿਤਾਬਾਂ ਹੋ ਗਈਆਂ, ਕਾਪੀਆਂ ਹੋ ਗਈਆਂ। ਉਸ ਟਾਈਮ ਮਾ ਇਹੀ ਜਿਹੀ ਪੜ੍ਹਾਈ ਨਹੀਂ ਤੀ। ਮੈਡਮਾਂ ਤੋਂ ਬੜੀ ਬੜੀ ਕਾਪੀਆਂ ਭਰਨੇ ਨੂੰ ਦੇ ਦਿੰਦੀਆਂ ਤੀਆਂ, ਇਤਨੇ ਪੇਜ ਇਸ ਸਬਜੈਕਟ ਕੇ ਲਿਖ ਕੇ ਲਿਆਣੇ ਆ, ਇਤਨੇ ਇਸ ਸਬਜੈਕਟ ਕੇ ਲਿਖ ਕੇ ਲਿਆਣੇ ਆ। ਔਰ ਕਿਆ ਹੁੰਦਾ ਤਾ, ਆਪਾਂ ਉਸਕੇ ਅਕੋਰਡਿੰਗ ਹੀ ਆਪਣਾ ਕੰਮ ਚੱਕ ਲੈ ਜਾਂਦੇ ਤੇ ਵੀ ਬਈ ਇੰਨੇ ਦਿਨ ਕਾ ਕੰਮ ਆਪਾਂ ਨੇ ਕੰਪਲੀਟ ਕਰਨਾ ਹੈ। ਚਾਹੇ ਲਾਸਟ ਮਾ ਛੁੱਟੀਆਂ ਤੋਂ ਬਾਅਦ ਜਦ ਆਪਾਂ ਸਕੂਲ ਐਂਟਰ ਹੋਣਾ, ਹਰ ਚਾਹੇ ਉਹ ਮੈਡਮਾਂ ਉਹਨੂੰ ਦੇਖਦੀਆਂ ਵੀ ਨਹੀਂ ਤੀਆਂ। ਹਰ ਕਿਆ ਹੁੰਦਾ ਤਾ, ਮਨੀਟਰ ਜੋ ਵੀ ਹੁੰਦਾ ਤਾ, ਉਹ ਤੋਂ ਸਾਰੇ ਪੇਜਾਂ ਕੇ ਉੱਪਰ ਠੀਕੇ ਮਰਵਾ ਕੇ ਐਂਡ ਮਾ ਮੈਡਮ ਨੇ ਸਾਈਨ ਕਰ ਦੇਣੇ ਔਰ ਵੈਰੀ ਗੁੱਡ ਦੇ ਦੇਣਾ ਲਿਖਾਈ ਦੇਖ ਕੇ। ਔਰ ਸੋ ਮਤਲਬ ਉਹ ਚੀਜ਼ਾਂ ਤੀਆਂ ਜਿਹੜੀਆਂ ਕਾਪੀਆਂ ਮੈਂ ਬਾਬੇ ਕੇ ਲਾ ਕੇ ਢੇਰੀ ਲਾਣੀਆਂ ਸ਼ੁਰੂ ਕਰ ਦੇਣੀਆਂ ਵੀ ਬਈ ਚਲੇ ਹਮ ਤੋ, ਬੜਾ ਚਾਅ ਚੜ੍ਹ ਜਾਣਾ ਵੀ ਚਲੇ ਹਮ ਤੋ। ਮੈਂ ਬਾਬਾ ਜੀ ਨੂੰ ਕਹਿਣਾ ਵੀ ਬਾਬਾ ਜੀ, ਵੀ ਜਦ ਉਹਨਾਂ ਨੇ ਚਾਹ ਪੀ ਲੈਣੀ ਵੀ ਚੱਲੇਂ, ਉਹਨੇ ਕਹਿਣਾ, ਭਾਈ ਬਹਿ ਜਾ, ਕੱਲ੍ਹ ਨੂੰ ਜਾਊਂਗੇ। ਹਰ ਦੂਏ ਦਿਨ ਹੋ ਗਿਆ, ਦੂਏ ਦਿਨ ਬਾਬੇ ਨੇ ਰੋਟੀ ਖਾ ਲਈ, ਚਾਹ ਪਾਣੀ ਪੀ ਲਿਆ। ਔਰ ਮੈਨੂੰ ਕਿਸੀ ਗਰੀਬ ਨੂੰ ਕਿਸੇ ਨੇ ਨਹੀਂ ਕਿਹਾ ਵੀ ਤਿਆਰ ਹੋ ਲੈ। ਮੈਂ ਪਹਿਲਾਂ ਹੀ ਬਿਨਾਂ ਕਹੇ ਤੇ ਹੀ ਤਿਆਰ ਹੋ ਕੇ ਫਿਰਨ ਲੱਗੀ ਆਪਣੀ ਫਰਾਕ ਫਰੂਕ ਪਾ ਕੇ। ਔਰ ਕਿਆ ਬਣਿਆ ਫਿਰ, ਬਾਬੇ ਨੇ ਕਹਿਣਾ ਵੀ ਥੋੜ੍ਹੀ ਦੇਰ ਮੈਂ ਜਾਊਂਗੇ। ਉਹ ਥੋੜ੍ਹੀ ਦੇਰ ਤੀ ਨਾ ਜਿਹੜੀ, ਉਹ ਥੋੜ੍ਹੀ ਦੇਰ ਮੈਂ ਦੱਸ ਨਹੀਂ ਸਕਦੀ ਵੀ ਕਿਤਨੀ ਖਤਰਨਾਕ ਤੀ ਉਹ ਥੋੜ੍ਹੀ ਦੇਰ। ਮੈਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਜਾ ਕੇ ਅੰਦਰ ਟਾਈਮ ਦੇਖਣਾ ਵੀ ਲੈ ਬਈ, ਵੀ ਜਾ ਰਹੇ। ਹਰ ਆਪਣੀ ਨਾਨੀ ਨੂੰ ਕਹਿਣਾ, ਇਤਨੇ ਦਿਨ ਬਾਅਦ ਆਊਂਗੀ। ਔਰ ਮੇਰੀ ਨਾਨੀ ਨੇ ਮੈਨੂੰ ਬਾਰ ਬਾਰ ਮੇਰਾ ਮੱਥਾ ਚੁੰਮਣਾ। ਬਹੁਤ ਬਹੁਤ ਜ਼ਿਆਦਾ ਪਿਆਰ। ਔਰ ਮੈਂ ਕਿਆ ਕਹਾਂ, ਅੱਜ ਕੱਲ੍ਹ ਉਹ ਪਿਆਰ ਹੀ ਨਹੀਂ ਰਿਹਾ। ਲੋਕਾਂ ਕੇ ਕੋਲ ਪੈਸੇ ਕੀ ਗਰਮੀ ਜ਼ਿਆਦਾ ਵੱਧ ਗਈ ਔਰ ਪਿਆਰ ਕੀ ਗਰਮੀ ਰਹੀ ਨਹੀਂ। ਪਿਆਰ ਕੇ ਨਿੱਘ ਨਹੀਂ ਰਹੇ, ਪਿਆਰ ਕੀ ਮੁਹੱਬਤ ਨਹੀਂ ਰਹੀ, ਰਿਸ਼ਤਿਆਂ ਮਾ ਮੁਹੱਬਤ ਨਹੀਂ ਰਹੀ। ਔਰ ਲੋਕਾਂ ਕੇ ਵਿੱਚ ਕਿਆ ਰਹਿ ਗਿਆ? ਪੈਸਾ। ਫਲਾਣਾ ਰਿਸ਼ਤੇਦਾਰ ਆਇਆ, ਜੇ ਉਹਦੇ ਕੋਲ ਪੈਸਾ ਧੇਲਾ ਹੈ ਤਾਂ ਉਹਦੀ ਆਓ ਭਗਤ ਬਹੁਤ ਅੱਛੀ ਹੋਊਗੀ। ਜੇ ਕਿਸੇ ਕੋਲ ਪੈਸਾ ਧੇਲਾ ਘੱਟ ਹੈ ਤਾਂ ਉਸਕੀ ਆਓ ਭਗਤ ਬੇਚਾਰੇ ਕੀ ਸ਼ੋ ਸ਼ੋ ਹੋਊਗੀ। ਆਓ ਭਗਤ ਹਰ ਸਲਾਮ ਜਿਹੜੀ ਹੈ ਨਾ, ਉਹ ਸਾਰੀ ਪੈਸੇ ਨੂੰ ਹੈ, ਹੋਰ ਕੋਈ ਕਿਸੇ ਨੂੰ ਨਹੀਂ ਪੁੱਛਦਾ। ਅੱਜ ਕਾ ਟਾਈਮ तो ਐਸਾ ਆ ਗਿਆ ਵੀ ਬਹੁਤ ਖਤਰਨਾਕ ਹੈ ਨਾ। ਤੇ ਫਿਰ ਕਿਆ ਹੋਣਾ, ਜਦ ਅਸੀਂ ਘਰੇ ਚਲੇ ਜਾਣਾ, ਘਰੇ ਗਈ, ਸਾਡੇ ਘਰ ਦੇ ਥੋੜ੍ਹੀ ਜਿਹੀ ਬੈਕ ਸਾਈਡ ਇੱਕ ਲਾਲੇ ਕੀ ਦੁਕਾਨ ਤੀ।
ਬਾਬੇ ਨੇ ਉਹਨੂੰ ਕਹਿਣਾ ਵੀ ਆਏ, ਮੈਨੂੰ ਅੱਜ ਵੀ ਯਾਦ ਹੈ ਵੀ ਉਹਨਾਂ ਨੇ ਉਹਨੂੰ 10 ਰੁਪਈਏ ਗੇਰੇ ਅਰ ਵੀ ਮੇਰੀ ਪੋਤੀ ਆਈ ਵੀ ਹੈ, ਵੀ ਜੋ ਖਾਣੇ ਨੂੰ ਮੰਗੂਗੀ ਤਾਂ ਇਹਨੂੰ, ਟੋਫੀਆਂ ਖਾਂਦੀ ਹੈ, ਇਹਨੂੰ ਦੇ ਦਿਓ, ਹੈ ਨਾ। ਤਾਂ ਉਸ ਟਾਈਮ ਕੇ 10 ਰੁਪਈਏ ਅੱਜ ਕੇ ਬਹੁਤ ਬਹੁਤ ਜ਼ਿਆਦਾ ਵਰਗੇ ਆ। ਅਰ ਉਹ ਬੱਚੇ ਤੇ ਜਿਹੜੇ ਬਾਹਰ ਜ਼ਿਆਦਾ ਖਾਣਾ ਪੀਣਾ ਖਾਂਦੇ ਨਹੀਂ ਤੇ ਅੱਜ ਕੱਲ੍ਹ ਹੋ ਗਿਆ, ਬਰਗਰ ਹੋ ਗਏ, ਪੀਜ਼ੇ ਹੋ ਗਏ, ਸੈਂਡਵਿਚ ਹੋ ਗਏ, 70 ਸੌ ਅਟਰਮ ਸਟਰਮ ਹੋ ਗਿਆ। ਮੈਨੂੰ ਲੱਗਦੀ ਜ਼ਿਆਦਾ ਬਾਹਰ ਕਾ ਘੁੰਮਣਾ ਹੋ ਗਿਆ ਔਰ ਇਸ ਕਰਕੇ ਪਿਆਰ ਮੁਹੱਬਤ ਵੀ ਨਹੀਂ ਰਹੇ। ਮਾਮੀਆਂ ਨੂੰ ਹੁੰਦਾ ਹੈ ਵੀ ਜੇ ਨਿਆਣੇ ਆਉਂਗੇ ਤਾਂ ਗਾਹ ਪਾਉਂਗੇ, ਸਾਡਾ ਘਰ ਨਾ ਗੰਦਾ ਕਰ ਜਾਣ। ਸਭ ਨੂੰ ਆਹ ਦਿੱਕਤ ਰਹਿੰਦੀ ਹੈ ਵੀ ਉਰਾ ਨਾ ਡੁੱਲ ਜਾਏ, ਆਹ ਨਾ ਡੁੱਲ ਜਾਏ। ਇੱਥੇ ਤੱਕ ਕਿ ਆਪਾਂ ਨੂੰ ਖੁਦ ਨਹੀਂ ਪਤਾ ਹੈ ਵੀ ਕੈਸੇ ਹੋ ਗਏ ਆਪਾਂ, ਹੈ ਨਾ। ਮੈਂ ਖੁਦ ਵੀ ਹੋਈ ਵੀ ਹੂੰ, ਮੈਂ ਨਹੀਂ ਕਹਿੰਦੀ ਹੂੰ। ਕਈ ਵਾਰੀ ਪਿਆਰ ਜਾਗਦਾ ਹੈ, ਆਪਾਂ ਕਹਿੰਦੇ ਹਾਂ, "ਆ ਜਾਓ, ਛੁੱਟੀਆਂ ਹੋ ਗਈ, ਗੇੜਾ ਮਾਰ ਜਾਓ।" ਤਾਂ 100 ਮਾ ਤੇ 50% ਹੈ ਜਿਹੜਿਆਂ ਨੂੰ ਸ਼ਾਇਦ ਇਮੋਸ਼ਨ ਸਮਝ ਆਉਂਦਾ ਹੈ, ਅਰ ਉਹ ਆ ਜਾਂਦੇ ਆ। ਵਰਨਾ ਲੋਕ ਕਹਿੰਦੇ ਆ, "ਹਮ ਤੋ ਕਹੀਂ ਠੰਡੇ ਇਲਾਕੇ ਮਾ ਜਾਵਾਂਗੇ ਘੁੰਮਣ, म्हारे तो ਨਿਆਣੇ ਸਿਰ ਹੋ ਰਹੇ ਆ।" ਸੋ ਇੱਕ ਗੱਲ ਕਹਾਂ, ਜਦ ਬਾਬੇ ਹੁਣੀ ਲੈਣ ਆਉਂਦੇ ਤੇ ਅਰ ਉਰੇ ਤੇ ਘਰ ਜਾਣਾ, ਅਰ ਉੱਥੇ ਮੇਰੇ ਨਾਨੇ ਨੇ ਲੈਣ ਆਉਣਾ, ਉਹ ਦਿਨ ਤੇ ਨਾ, ਉਹ ਦਿਨਾਂ ਵਰਗੇ ਦਿਨ ਅੱਜ ਆਏ ਨਹੀਂ ਸਕਦੇ। ਨਾਨੇ ਨਾਨੀਆਂ ਵੀ ਓਸੇ ਨਹੀਂ ਰਹੇ, ਦਾਦੇ ਦਾਦੀਆਂ ਵੀ ਉਹੇ ਜਿਹੇ ਨਹੀਂ ਰਹੇ। ਦਾਦੀਆਂ ਆਪਣੇ ਕਹਿੰਦੇ ਨੀ ਮੂੰਹ ਤੇ ਕੱਢ ਕੇ ਨਿਆਣੇ ਨੂੰ ਚੀਜ਼ ਦੇ ਦਿੰਦੀਆਂ ਤੀਆਂ। ਅੱਜ ਕੱਲ੍ਹ ਸੈਲਫਿਸ਼ ਐਨੀਮਲ ਹੋ ਗਿਆ ਹੈ ਨਾ ਇਨਸਾਨ। ਮੈਂ ਬਸ ਆਹੀ ਆਪਣੀ ਫੀਲਿੰਗ ਇੱਕ ਸ਼ੇਅਰ ਕਰਨਾ ਚਾਹ ਰਹੀ ਥੀ ਵੀ summer vacation ਹੋਈ ਹੈ, ਮੇਰੇ ਆਹ ਗੱਲ ਯਾਦ ਆ ਗਈ। ਤਕਰੀਬਨ ਤਕਰੀਬਨ ਗੱਲਾਂ ਕਰਦੀ ਰਹਿੰਦੀ ਹੂੰ ਤੇ ਤੁਸੀਂ ਵੀ ਕਰਦੇ ਹੋ ਤਾਂ ਜ਼ਰੂਰ ਆਪਣੇ ਬਚਪਨ ਨੂੰ ਸ਼ੇਅਰ ਜ਼ਰੂਰ ਕਰਿਓ। ਔਰ ਮੇਰੀ ਇਹ ਵੀਡੀਓ ਤੁਹਾਨੂੰ ਕਿਹੀ ਜਿਹੀ ਲੱਗੀ ਤਾਂ ਮੈਨੂੰ ਇਹਦੇ ਬਾਰੇ ਦੱਸਿਓ ਜ਼ਰੂਰ ਤੇ ਆਪਣੀ ਫੀਲਿੰਗ ਜ਼ਰੂਰ ਸ਼ੇਅਰ ਕਰਿਓ। ਮੈਂ ਚਾਹੁੰਦੀ ਹਾਂ ਵੀ ਹਰ ਇੱਕ ਦੀ ਫੀਲਿੰਗ ਕਮੈਂਟਾਂ 'ਚ ਮੈਨੂੰ ਮਤਲਬ ਪਤਾ ਲੱਗੇ। ਮੈਂ ਸਾਰਿਆਂ ਨੂੰ ਹੀ ਇਹ ਮਤਲਬ ਗੱਲ ਕਰੂੰਗੀ ਵੀ ਸਾਰੇ ਹੀ ਲਿਖ ਕੇ ਮੈਨੂੰ ਜ਼ਰੂਰ ਭੇਜਿਓ। ਮੈਂ ਵੇਟ ਕਰੂੰਗੀ ਜੀ ਤੁਹਾਡੇ ਰਿਪਲਾਈ ਕੀ। Okay, thank you.